ਗਾਂ ਮਰੀ ਪਈ ਸੀਗੀ ਅੱਛਾ ਜੀ ਰੋਡ ਤੇ ਜੋ ਆਵਾਰਾ ਉਹਦੇ ਤੇ ਗੱਡੀ ਇੱਕਦਮ ਵੱਜੀ ਤੇ ਉਦੋਂ ਬਾਅਦ ਗੱਡੀ ਪਲਟ ਗਈ ਫਿਰ ਸਾਨੂੰ ਉਦੋਂ ਬਾਅਦ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਜਾਨੇ ਕੀ ਸਾਡੇ ਬੱਟ ਤੇ ਸਾਡੇ ਪਰਿਵਾਰ ਦੇ ਤਾਂ ਸਾਰਾ ਪਰਿਵਾਰ ਹੀ ਸੀਗੇ ਸਾਡਾ ਇਸ਼ਨਾਨ ਕਰਨ ਗਿਆ ਜੀ ਆ ਤੇਨੇ ਭਰਾ ਸੀ ਸਾਡੀ ਫੈਮਲੀ ਸੀ ਸਾਰੇ ਬੱਚੇ ਸੀਗੇ ਇੱਕ ਸਾਡੇ ਨਾਲ ਕੰਮ ਕਰਨ ਵਾਲੇ ਸੀ ਸਾਡੇ ਜਿਹੜੇ ਕੰਮ ਕਰਦੇ ਆ ਫੈਮਲੀ ਮੈਂਬਰ ਹੀ ਆ ਸਾਡੇ ਕਿੰਨੇ ਜਣੇ ਸੀ ਕਿੜੇ ਬੱਚੇ ਅਸੀਂ ਤਕਰੀਬਨ 14 ਜਣੇ ਸੀਗੇ 14 15 ਇੱਕ ਇਹ ਵੀ ਸਾਡੇ ਰਿਸ਼ਤੇਦਾਰੀ ਸੀਗੇ ਨਾਲ ਸੋ 15 16 ਸਾਡੇ 70 ਫਿੱਟ ਤੋਂ ਵੱਧੀਆਂ ਜੀ ਅੱਛਾ ਬਹੁਣ ਦੇਖਦੇ ਆ ਕਿਵੇਂ ਹੁੰਦਾ ਜੀ ਤੇ ਡਰਾਈਵਰ ਵੀ ਕੀ ਸੀ ਤੀ ਨਹੀਂ ਡਰਾਈਵਰ ਦਾ ਜੀ ਮੈਨੂੰ ਪਤਾ ਨਹੀਂ ਸਾਨੂੰ ਸਾਨੂੰ ਕੁਝ ਦੱਸਿਆ ਨਹੀਂ ਹੈ ਡਰਾਈਵਰ ਬਾਰੇ ਤੇ ਉਹ ਕਹਿੰਦੇ ਉਹ ਵੀ 70 ਵੱਜਿਆ ਪਰ ਪਤਾ ਨਹੀਂ ਉਹ ਸਾਨੂੰ ਉਧਰੋਂ ਪਤਾ ਕਰਨਾ ਪਵੇ ਹਸਪੀਟਲ ਚ ਹਾਲ ਸਥਿਤੀ ਕੀ ਤੁਹਾਡੀ ਹੁਣ ਠੀਕ ਆ ਕਿ ਇਹਨਾਂ 70 ਜਾ ਕੇ ਕਿਹੜਾ ਹੁਣ ਲੱਗ ਗਿਆ ਜੀ ਟੱਕੇ ਵਗੈਰਾ ਦਾ ਲਾਤੇ ਹੁਣ ਸਾਡੇ ਨੇ ਟ੍ਰੀਟਮੈਂਟ ਦਿੱਤੀ ਆ ਹੁਣ ਰਖਾ ਦੂ ਹਸਪੀਟਲ ਪ੍ਰਾਈਵੇਟ ਪ੍ਰਾਈਵੇਟ ਜਾ ਰਹੇ ਹੁਣ ਸੋ ਆ ਗਾਂ ਚ ਗਾਂ ਚ ਆ ਦੇ ਖੇਡਦੇ ਆਏ ਆ ਜੀ ਸਾਰੇ ਰਾਹ ਜਦੋਂ ਇੱਥੇ ਮੋਗੇ ਅਸੀਂ ਆਏ ਆ ਇਹਨਾਂ ਨੇ ਸਾਨੂੰ ਪਤਾ ਲੱਗਾ ਕਿ ਮੋਗੇ ਸਾਡੇ ਦੇ ਵਿੱਚ ਕੀ ਵਜੀ ਆ ਗਾਂ ਵਜੀ ਆ ਗਾਂ ਮਰੀ ਸੀ ਜੀ ਰੱਬ ਜਾਣ ਸਾਨੂੰ ਨਹੀਂ ਪਤਾ ਲੱਗਦਾ ਕੀ ਹੋਇਆ ਜਿੰਨਾ ਜਤਿੰਦਰ ਸਿੰਘ ਜੀ ਜਤਿੰਦਰ ਸਿੰਘ ਜੀ ਕੀ ਹਾਲ ਸੌਏ ਤੁਹਾਡੇ ਨਾਲ ਅਸੀ ਸਰਹੰਦ ਤੋਂ ਆਏ ਸੀ ਗੁਰਦੁਆਰਾ ਸਾਹਿਬ ਤੋਂ ਮੱਥਾ ਦੇ ਕੇ ਘਰ ਨੂੰ ਜਾ ਰਹੇ ਸੀ ਠੀਕ ਹੈ ਜੀ ਤੇ ਮੂਰੇ ਗਾਂ ਆ ਗਈ ਜੀ ਗਾਹ ਦੇ ਕਰਕੇ ਜਿਹੜੀ ਗੱਡੀ ਪਾਰਟਾ ਲਾ ਕੇ ਜੀ ਕਿੰਨੇ ਜਾਨੇ ਸੀ ਗੱਡੀ ਵਿੱਚ ਕਰਦੇ ਫੈਮਿਲੀ ਮੈਂਬਰ ਸੀਗੇ ਸਾਰੀ 12 13 ਜਾਨੇ ਸੀ ਅੱਛਾ ਇਹ ਕਿੱਥੇ ਹਾਸਤਾ ਹੋਇਆ ਹਾਸਤਾ ਹੋਇਆ ਜੀ ਇਹ ਆਈਟੀਆਈ ਦੇ ਨੱਕ ਹੋਇਆ ਉੱਥੇ ਸਾਨੂੰ ਪਤਾ ਨਹੀਂ ਲੱਗਾ ਦੱਸਦੇ ਆ ਵੀ ਗਾ ਗਿਆ ਹੀ ਕਰਕੇ ਉਹ ਪਾਰਟੇ ਲਾ ਕੇ ਕਰਕੇ ਉਸ ਤਰ੍ਹਾਂ ਮੇਰੇ ਇੱਥੇ ਇੱਕ ਪਾਸੇ ਅਵਾਰਾ ਜਾਨਵਰ ਦੇ ਕਾਰਨ ਪਸ਼ੂ ਦੇ ਕਾਰਨ ਤੇ ਹੁਣ ਕਿਵੇਂ ਸਥਿਤੀ ਤੋਂ ਠੀਕ ਹੈ ਸਥਿਤੀ ਮੇਰਾ ਇਧਰਲਾ ਪਾਸੇ ਤੇ ਸੱਟ ਲੱਗੀ ਹੋਈ ਆ ਜਾਂ ਵਿੱਚੋਂ ਜੀ ਠੀਕ ਹੈ ਪਾਸਾ ਲਿਆ ਨਹੀਂ ਜਾਂਦਾ ਜਨਕੀ ਇਹ ਪ੍ਰੋਬਲਮ ਹੈ ਉਹਦਾ ਮੈਨੂੰ ਤਾਂ ਪਰ ਕਿੱਥੇ ਬਚ ਕਿ ਨਾਮ ਕੀ ਆਪਣਾ ਤੁਹਾਡਾ ਮਨਜੋਤ ਕੋ ਮਨਜੋਤ ਤੁਸੀਂ ਕਿੱਥੋਂ ਰਹਿਣ ਵਾਲੇ ਹੋ ਸਰਨਜੀਤ ਤੇ ਅੱਜ ਕਿੰਨੇ ਵਜੇ ਸੀ ਸਰ ਜੀ ਅਸੀਂ ਸਵੇਰ 9 ਵਜੇ ਗਏ ਆ ਤੇ ਹੁਣ ਇਸ ਟਾਈਮ ਤੁਹਾਡੇ ਕਿੰਨੇ ਕਿੰਨੇ ਮੈਂਬਰ ਆ ਜਿਹੜੇ ਸੱਟਾਂ ਲੱਗੀਆਂ ਨੇ 16 ਤੋਂ 12 ਜਾਣੇ ਰਹਿ ਗਈਆਂ 16 ਤੋਂ 16 ਜਾਣੇ ਸੀ ਇਹ ਘੱਡੀ ਦੇ ਵਿੱਚ ਸੇ ਤੁਹਾਨੂੰ ਪਤਾ ਲੱਗਾ ਕਿ ਕਾਹਦੇ ਤੇ ਘੱਡੀ ਜੀ ਕਿ ਨਹੀਂ ਕਾਰ ਐਕਸੀਡੈਂਟ ਹੋਇਆ ਸੀਗਾ ਮਤਲਬ ਡੈਥ ਹੋਈ ਨਹੀਂ ਸੀਗਾ ਨਹੀਂ ਤੇ ਉਹਦੇ ਤੋਂ ਕੰਟਰੋਲ ਨਹੀਂ ਹੋਈ ਆਊਟ ਆਫ ਕੰਟਰੋਲ ਹੋ ਗਈ ਕਰਕੇ ਗੱਡੀ ਪਲਟ ਗਈ ਤੁਹਾਡੇ ਕਿਤੇ ਕੋਈ ਉਹ ਬੱਚਾ ਗਿਆ ਲੈ ਗਈ ਬਾਕੀ ਸਾਰੇ ਮੈਂਬਰ ਠੀਕ ਆ ਸੱਟਾਂ ਲੱਗੀਆਂ ਸਾਰੇ ਕਿਸੇ ਨੇ ਬੈਠੇ ਕਿਤੇ ਕਿਸੇ ਨੇ ਮੈਨੂੰ ਨਹੀਂ ਪਹਿਨਾ ਡਰਾਈਵਰ ਦੀ ਕੰਡੀਸ਼ਨ ਪਤਾ ਕੋਈ ਨਹੀਂ ਮੈਨੂੰ ਸਵਿਫਟ ਕਰੋ ਇਹ ਨਹੀਂ ਰਹੀ ਇਹ ਸੋ ਦੋ ਜੰਪਰੀ ਕ ਹਾਦਸਾ ਹੋਇਆ ਹੈ ਕੀ ਇਹ ਸੋੜਾ ਹਾਦਸਾ ਚੁੱਕੋ ਮੈਂ ਕਿ ਬਹੁਤ ਹੀ ਮੰਦਭਾਂਦੀ ਘਟਨਾ ਜੀ ਜਿਹੜੀ ਇਹ ਕਿ ਕਿਉਂਕਿ ਸਮਾਜ ਸੇਵਾ ਸੋਸਾਇਟੀ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ ਤੇ ਜਿਹੜਾ ਕਿ ਮੈਂ ਗੱਲ ਕਰਾਂ ਇਹ ਪਰਿਵਾਰ ਖੋਸਿਆਂ ਤੋਂ ਸੀਗਾ ਤੇ ਜਿਹੜਾ ਕਿ ਸਰੰਦ ਯਾਤਰਾ ਵਾਸਤੇ ਗਿਆ ਸੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਤੇ ਜਿਹੜਾ ਕਿ ਉੱਥੋਂ ਵਾਪਸ ਪਿੰਡਾਂ ਨੂੰ ਵਾਪਸ ਜਾ ਰਹੇ ਸੀ ਕਿ ਜਿਹੜਾ ਕਿ ਆਪਣਾ ਆਈ.ਡੀ ਦੇ ਕੋਲੇ ਆ ਕੇ ਇੱਕ ਆਵਾਰਾ ਪਸ਼ੂ ਸੀ ਜਿਹੜੀ ਗਾਂ ਇਕਦਮ ਮੂਰੇ ਆ ਗਈ ਜਿਹੜਾ ਕਿ ਡਰਾਈਵਰ ਕਹ ਲੋ ਜੋਰ ਕਿ ਐਡਾ ਵੱਡਾ ਪਸ਼ੂ ਆ ਕੇ ਮੂਰੇ ਵੱਜੇ ਸੰਤੰਨ ਤਾਂ ਆਟੋਮੈਟਿਕੀ ਗੱਡੀ ਦਾ ਵਿਗੜ ਜਾਂਦਾ ਵਾ ਤੇ ਜਿਹੜਾ ਕਿ ਉਹ ਗੱਡੀ ਇੰਨੀ ਕੁ ਜ਼ੋਰ ਨਾਲ ਘੁੰਮ ਗਈ ਕਿ ਗੱਡੀ ਉਲਟ ਗਈ ਤੇ ਜਿਹੜੇ ਕਿ 10-12 ਜਿੰਨੇ ਵੀ ਯਾਤਰੀ ਸੀਗੇ ਸੇ ਪੈਣਾ ਸੀ ਬੱਚੇ ਸੀ ਵੀਰ ਸੀਗੇ ਤੇ ਉਹਨਾਂ ਦੇ ਬਹੁਤ ਸੱਟਾਂ ਲੱਗੀਆਂ ਤੇ ਉਸ ਤੋਂ ਬਾਅਦ ਜਿਹੜਾ ਕਿ ਡਰਾਈਵਰ ਡਰਾਈਵਰ ਦੀ ਇੱਥੇ ਆ ਕੇ ਜੀ ਮੌਕੇ ਤੇ ਡੈਥ ਹੋ ਗਈ ਆ ਤੇ ਉਹਨੂੰ ਮੋਰਚਰੀ ਵਿੱਚ ਰੱਖਿਆ ਗਿਆ ਤੇ ਬਾਕੀਆਂ ਦੇ ਕਬੀਲ ਸੱਟਾਂ ਲੱਗੀਆਂ ਜਿਹੜਾ ਕਿ ਜਾਦੇ ਸੱਟਾਂ ਜਿਹਦੇ ਹੋਣਗੇ ਉਹਨਾਂ ਨੂੰ ਹੋਣਾ ਹੋਇਆ ਰੈਕਡ ਕੀਤਾ ਜਾਊਗਾ ਬੱਚੇ ਵੀ ਸੀਗੇ ਬੱਚੇ ਵੀ ਸੀਗੇ ਜੀ ਬੱਚਿਆਂ ਦੇ ਵੀ ਸੱਟਾਂ ਲੱਗੀਆਂ ਮਾਂ ਪੈਣਾ ਦੇ ਵੀ ਸੱਟਾਂ ਲੱਗੀਆਂ ਜਿਹੜੇ ਵੀਰ ਆ ਉਹਨਾਂ ਦੇ ਵੀ ਸੱਟਾਂ ਲੱਗੀਆਂ ਤਕਰੀਬਨ ਜਿੰਨੇ ਵੀ ਸੀਗੇ ਟੈਂਪੋ ਟਰੈਵਲ ਦੇ ਹਰੇਕ ਦੇ ਸੱਟ ਅਮੀਰ ਜੀ ਤੁਹਾਨੂੰ ਨਹੀਂ ਲੱਗਦਾ ਕਿ ਅਵਾਰਾ ਜਾਨਵਰਾਂ ਦੇ ਉੱਤੇ ਜਿਹੜਾ ਜਿਹੜਾ ਇਦਾਂ ਕਾਰਨ ਲੋਕਾਂ ਦੇ ਹਾਸੇ ਹੋ ਰਿਹਾ ਦੇਖੋ ਜੀ ਇਹ ਤਾਂ ਹੁੰਦਾ ਹੀ ਆਇਆ ਜੀ ਹੁਣ ਕੀ ਕਰ ਸਕਦੇ ਆ ਕਿਉਂਕਿ ਜਿੱਥੇ ਤੱਕ ਕੇ ਪ੍ਰਸ਼ਾਸਨ ਵੀ ਪੂਰਾ ਕੰਟਰੋਲ ਕਰ ਰਿਆ ਵਾ ਜਿੱਥੇ ਕਿ ਕੱਲ ਹੁਣ ਪਿੰਡਾਂ ਦੇ ਵਿੱਚ ਵੀ ਕਣਕਾਂ ਲੱਗੀਆਂ ਹੋਈਆਂ ਵਾਂ ਕਿ ਜਿਹੜੇ ਕਿ ਪਿੰਡਾਂ ਵਾਲੇ ਵੀ ਵੀਰ ਆ ਸਾਡੇ ਉਹ ਵੀ ਕਈ ਵਾਰੀ ਟਰਾਲੀਆਂ ਭਰ ਕੇ ਇੱਥੇ ਸ਼ਹਿਰ ਵਿੱਚ ਛੱਡ ਜਾਂਦੇ ਆ ਜਦੋਂ ਬਾਕੀ ਆਈ ਹੋਵੇ ਤਾਂ ਜਿਉ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦੇ ਆ ਜਾਂ ਉਹ ਪਰਿਵਾਰ ਜਾਣਦਾ ਵਾ ਮੁੱਤਬਾਗੀ ਮੱਧਭਾਗੀ ਘਟਣਾ ਕਿ ਕੀ ਸਥਿਤੀ ਹੈ ਤੁਸੀਂ ਲੈ ਕੇ ਆਏ ਕਿਦਾਂ ਜੀ ਬਾਕੀ ਮਰੀਜ਼ਾਂ ਦੀ ਕੀ ਸਥਿਤੀ ਹੈ ਕੀ ਮਰੀਜ਼ਾਂ ਦੀ ਸਥਿਤੀ ਠੀਕ ਆ ਜੀ ਸਕੇ ਪਰ ਸੱਟਾਂ ਜ਼ਰੂਰ ਉਹਨਾਂ ਨੂੰ ਗੰਭੀਰ ਲੱਗੀਆਂ ਵੀ ਆ ਤੇ ਜਿਹੜੇ ਕਿ ਇੱਕ ਦੋਾਂ ਦੇ ਜ਼ਿਆਦੇ ਲੱਗੇ ਉਹਨਾਂ ਨੂੰ ਰੈਫਰ ਕੀਤਾ ਜਾਊਗਾ ਤੇ ਕਰਨਪਾਲ ਜੀ ਕਰਨਪਾਲ ਜੀ ਤੁਹਾਡਾ ਨਾ ਕੀ ਹਾਸ ਹੋਇਆ ਕਿੱਥੋਂ ਆਏ ਸੀ ਕਿੱਥੇ ਜਾ ਰਹੇ ਸੀ ਜੀ ਫਤੇਗੜ ਸਾਹਿਬ ਤੋਂ ਆ ਰਹੇ ਸੀ ਕੋਸਾ ਨੂੰ ਅੱਛਾ ਜੀ ਤੇ ਰਾਹ ਦੇ ਵਿੱਚ ਗਾਮ ਦੇ ਠੀਕ ਹੈ ਜੀ ਗਾਵਾ ਤੋਂ ਵਿਚ ਵਾਜ ਕੇ ਗੱਡੀ ਪਹੁੰਚੀ ਠੀਕ ਹੈ ਜੀ ਸਾਰਾ ਪ੍ਰਵਾਸ ਸਾਡਾ ਲੈ ਨਹੀਂ ਭਰਾ ਸੀ ਜੀ ਸੋ ਇੱਕ ਸਾਡੇ ਨੂੰ ਸੀ ਪੁੱਤ ਸੀ ਤੋਂ 1000 ਤੇ ਕੋਈ ਨਹੀਂ ਕੁੜਾਈ ਹੋਰ ਵੀ ਤੋਂ ਸਾਡੇ ਚਾਰ ਬੋ ਠੀਕ ਸਥਿਤੀ ਠੀਕ ਹੈ ਹੁਣ ਫੜੀ ਠੀਕ ਹੈ ਹਾਂਜੀ ਸਾਡੇ ਸੱਤਾਂ ਆਣੇ ਤੋਂ ਬਾਅਦ ਸ਼ੋ ਕੁਬਾਇ ਗਰੂ ਮੇਰ ਕਰਨਗੇ ਤੇ ਬੱਚੇ ਕਿੰਨੇ ਸੀ ਬੱਚੇ ਸਾਡੇ ਸੀਗੇ ਚਾਰ ਬੱਚੇ ਸੀ ਅੱਛਾ ਬਾਕੀ ਘਰੋਂ ਨਿੱਕੇ ਸੀ ਘਰ ਦਾ ਪੂਰਾ ਪਰਿਵਾਰ ਹੀ ਸੀਗਾ ਪਰਿਵਾਰ ਹੀ ਸੀ ਤਿੰਨ ਭਰਾ ਸੀ ਤਿੰਨਾਂ ਦੇ ਜਵਾਬ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਦਾਂ ਜਾਨਵਰ ਤੁਰੇ ਫਿਰਦੇ ਨੇ ਜਾਨਵਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਇੱਕ ਵੇਰੀ ਨਹੀਂ ਮੇਰੇ ਤੇ ਜਾਨਵਰ ਬੱਜੀ ਨਹੀਂ ਮੈਂ ਵੀ ਡਰਾਈਵ ਨਹੀਂ ਕਰਦਾ ਆ ਸਾਨੂੰ ਵੀ ਮੇਰੇ ਵੱਜੀ ਨਹੀਂ ਮੈਂ ਵੀ ਡਰਾਈਵਰੀ ਕਰਦਾ ਇਹਨਾਂ ਦਾ ਤਾਂ ਮੈਂ ਕਹਿੰਦਾ ਵੀ ਬੁੱਟਰ ਖਾਨਾ ਲੱਗਣਾ ਚਾਹੀਦਾ ਗਾਇਕ ਹਿੰਦੂਪੁਰਾ ਰਗੰਦੇ ਆ ਖਲੀ ਮਾਤਾ ਪਰ ਮਾਤਾ ਮੰਨਦੇ ਆ ਹੀ ਮਹਤਮਾ ਪਰ ਜੀ ਮਾਤਾ ਕੀ ਕਰੂ ਦੱਸ ਕਿੰਨਾ ਨਖਾਂਤ ਹੋਊਗਾ ਬੰਦੇ ਦੀ ਜ਼ਿੰਦਗੀ ਨਾਲ ਤਾਂ ਕੋਈ ਚੀਜ਼ ਨਹੀਂ ਬਿਲਕੁਲ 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 ਬੰਦੇ ਹਰ 720 ਉਹਦੇ ਵੀ ਮੌਤ ਹੋ ਗਈ ਹਾਂਜੀ ਹਾਂਜੀ ਉਹ ਤੋਂ ਦੱਸੋ ਕਿੱਥੇ ਭੁਵਾਈ ਹੋ ਸਾਰੀ ਜ਼ਿੰਦਗੀ ਬਿਲਕੁਲ ਉਹ ਬੰਦੇ ਨਾਲ ਤਾਂ ਤਾਂ ਕੀ ਕਰੋ ਬੰਦਾ ਉਹ ਜੁਆ ਕਿੰਨੇ ਕਿੰਨੇ ਖਾਂਦਾ ਉਹ ਹੂੰ ਕੀ ਬੰਦਾ ਕਰੂਗਾ ਬੰਦੇ ਦੇ ਨਾਲ ਮੈਂ ਤਾਂ ਕਹਿੰਦਾ ਇਹਨਾਂ ਦਾ ਨਾਮ ਮੋਰਮੈਂਟ ਆ ਰਹੀ ਨਾ ਤੀਜੀ ਵਾਰ ਮੈਂ ਡਰਾਈਵਰ ਜਿਹੜਾ ਤੀਜੀ ਵਾਰ ਮੇਰਾ ਇਹਨਾਂ ਨੂੰ ਲਾਉਣ ਦੇ ਨਾਲ ਬਹੁਤ ਮੌਤ ਹੋ ਗਈ ਸਰਕਾਰ ਦਾ ਦਾਅਵੇ ਤਾਂ ਬਹੁਤ ਕਰਦੀ ਹੈ। ਦਾਅਵੇ ਤਾਂ ਬਹੁਤ ਕਰਦਗਾ ਜੀ। ਫੰਡ ਵੀ ਕਰਦੀਆਂ, ਫੰਡ ਵੀ ਕਰਦਿੰਨਾ। ਸਭ ਕੋਈ ਕਹਿੰਦੇ ਗਊ ਸ਼ਾਸਤ ਲੈਂਦੇ ਆ, ਗਊ ਸ਼ਾਸਤ ਲੈਂਦੇ ਆ, ਬੀਮਾ ਨਹੀਂ। ਬਾਕੀ ਸਾਰੇ ਵੇਰੀ ਸੀਗੇ। ਤੇ ਕਿੰਨੇ ਕ ਜ਼ਖਮੀ ਹੋਣਗੇ ਉਹਦੇ ਚੋਂ? ਬਾਕੀ ਸਾਰੇ ਜ਼ਖਮੀ ਸੀ ਕਿ ਬ੍ਰੌਟਲ। ਤੇ ਕੋ ਮਰ ਜੀ ਜੀ ਦਿੱਤੀ। ਟੋਟਲ ਪੇਸ਼ੈਂਟ ਮਰੀਜ਼ਾਂ ਦੇ ਵਿੱਚੋਂ ਬੱਚੇ ਕਿੰਨੇ ਤੇ ਲੇਡੀਜ਼ ਕਿੰਨੇ ਦੋ ਬੱਚੇ ਸੀਗੇ ਲੇਡੀਜ਼ ਵੀ ਸੀ ਬਾਕੀ ਮੇਲ ਵੀ ਸੀਗੇ ਕਿੱਥੇ ਅੱਛਾ ਫਿਰ ਕੁਝ ਪਤਾ ਲੱਗਾ ਮੈਨੂੰ ਕਿ ਐਕਸੀਡੈਂਟ ਕਿਵੇਂ ਹੋਇਆ ਕਿਹੜੇ ਏਰੀਆ 'ਚ ਵਜਿਆ ਉਹ ਕਹਿ ਰਿਹਾ ਕਿ ਗਾਇਸ ਉਹਨਾਂ ਦੇ ਸਾਹਮਣੇ ਆਜੀ ਅੱਛਾ ਤੇ ਕਾਹਦੇ ਤੇ ਸੀ ਇਹ ਇਹ ਟੈਂਪੋ ਟਰੈਵਲ ਤੇ ਸੀ ਅੱਛਾ ਠੀਕ ਓਕੇ ਥੈਂਕ ਯੂ ਮਮ ਜੀ ਦਾ ਨਾਮ ਕੀ ਹਾਂ ਜੀ ਜਦੋਂ ਤੱਕ Thank you.